ਵਿਧਾਇਕਾ ਅਰੁਨਾ ਚੌਧਰੀ ਵੱਲੋਂ ਵਿਧਾਨ ਸਭਾ 'ਚ ਚੁੱਕਿਆ ਗਿਆ ਸਿੱਧਪੁਰ ਡਿਗਰੀ ਕਾਲਜ ਦਾ ਮੁੱਦਾ। ਵਿਧਾਨ ਸਭਾ ਸੈਸ਼ਨ ਦੌਰਾਨ ਦੀਨਾਨਗਰ ਤੋਂ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਸਿੱਧਪੁਰ ਡਿਗਰੀ ਕਾਲਜ ਦਾ ਮੁੱਦਾ ਬੜੀ ਹੀ ਗੰਭੀਰਤਾ ਨਾਲ ਚੁੱਕਿਆ ਗਿਆ। ਉਹਨਾਂ ਸਪੀਕਰ ਸਾਹਿਬ ਅੱਗੇ ਰੱਖੇ ਸਵਾਲ 'ਚ ਕਿਹਾ ਕਿ ਦੀਨਾਨਗਰ ਹਲਕੇ 'ਚ ਕੋਈ ਵੀ ਡਿਗਰੀ ਕਾਲਜ ਨਹੀਂ ਸੀ ਅਤੇ ਅੱਠ ਏਕੜ 'ਚ ਸਿੱਧਪੁਰ ਡਿਗਰੀ ਕਾਲਜ ਬਣਾ ਕੇ ਸੱਠ ਸੱਤਰ ਵਿਦਿਆਰਥੀਆਂ ਨਾਲ ਪਹਿਲਾ ਬੈਚ ਚਾਲੂ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਪੂਰੀ ਫੈਸਿਲਿਟੀ ਨਾ ਹੋਣ ਕਰਕੇ ਉੱਥੇ ਵਿਦਿਆਰਥੀਆਂ ਦੀ ਗਿਣਤੀ ਘੱਟ ਹੈ। ਉਹਨਾਂ ਮੰਗ ਕੀਤੀ ਕਿ ਸਿੱਧਪੁਰ ਡਿਗਰੀ ਕਾਲਜ 'ਚ ਪੂਰੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ ਤਾਂ ਜੋ ਵਿਦਿਆਰਥੀਆਂ ਦੀ ਗਿਣਤੀ ਵੱਧ ਸਕੇ। ਇਸ ਮੌਕੇ ਤੇ ਕੀ ਬੋਲੇ ਮੰਤਰੀ ਹਰਜੋਤ ਸਿੰਘ ਬੈਂਸ ਜੀ, ਆਓ ਸੁਣਾਉਂਦੇ ਹਾਂ ਤੁਹਾਨੂੰ।
ਸ਼੍ਰੀਮਤੀ ਅਰੁਣਾ ਚੌਧਰੀ। ਹੋ ਗਿਆ ਜੀ, ਹੋ ਗਿਆ, ਹੋ ਗਿਆ, ਬੈਠੋ ਹੁਣ, ਬੈਠੋ ਤੁਸੀਂ, ਬੈਠੋ ਜੀ।
ਨੌਂ ਛੇ ਪੰਜ।
ਸਰਦਾਰ ਹਰਜੋਤ ਸਿੰਘ ਬੈਂਸ।
ਸਰ, ਅ, ਮੈਂ ਸਪਲੀਮੈਂਟਰੀ ਪੁੱਛ ਲਾਂ ਕਿਉਂਕਿ ਟਾਈਮ ਘੱਟ ਹੈ।
ਆ, ਆ, ਜੀ।
ਸਰ, ਮੈਂ ਇੰਨੀ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਬ ਡਿਵੀਜ਼ਨ ਦੀਨਾਨਗਰ ਦੇ ਵਿੱਚ ਕੋਈ ਵੀ ਡਿਗਰੀ ਕਾਲਜ ਨਹੀਂ ਸੀ। ਸੋ ਅੱਠ ਏਕੜ ਦੇ ਵਿੱਚ ਬਹੁਤ ਬੜਾ ਇਨਫਰਾਸਟ੍ਰਕਚਰ ਬਣਾ ਕੇ ਤੇ ਸੱਠ ਸੱਤਰ ਸਟੂਡੈਂਟਸ ਦੇ ਨਾਲ ਪਹਿਲਾ ਬੈਚ ਜਿਹੜਾ ਸੀ ਉਹ ਸ਼ੁਰੂ ਕੀਤਾ ਸੀ, ਤੇ ਇਹਨਾਂ ਨੇ ਮੈਨੂੰ ਜਵਾਬ ਇਹੀ ਦਿੱਤਾ ਕਿ ਦਸ ਸੈਂਕਸ਼ਨ ਪੋਸਟ ਨੇ, ਲੇਕਿਨ ਅੱਜ ਬੱਚੇ ਵੀ ਇਸ ਕਰਕੇ ਘੱਟ ਨੇ ਕਿਉਂਕਿ ਉੱਥੇ ਪ੍ਰੋਪਰ ਫੈਸਿਲਿਟੀ ਨਹੀਂ ਹੈ। ਇੱਕ ਅਸਿਸਟੈਂਟ ਪ੍ਰੋਫੈਸਰ ਔਰ ਪਾਰਟ ਟਾਈਮ ਲੈਕਚਰਰ ਹੈ। ਸੋ ਮੈਂ ਚਾਹਾਂਗੀ ਕਿ ਅਗਰ ਸਾਨੂੰ ਪ੍ਰੋਪਰ ਫੈਸਿਲਿਟੀ, ਫੈਕਲਟੀ ਮੈਂਬਰ ਸਾਰੇ ਦਿੱਤੇ ਜਾਣ ਤੇ ਉੱਥੇ ਬੱਚੇ ਜਿਹੜੇ ਨੇ ਉਹ ਜ਼ਿਆਦਾ ਸਟੂਡੈਂਟਸ ਆ ਕੇ ਉਹ ਕਾਲਜ ਨੂੰ ਵਾਇਬਲ ਕੀਤਾ ਜਾਏ। Thank you. ਇਹ ਕਦੋਂ ਤੱਕ ਇਹ ਫੈਕਲਟੀ ਜਿਹੜੀ ਹੈ ਇਹ ਪ੍ਰੋਵਾਈਡ ਕਰ ਦੇਣਗੇ?
ਮੰਤਰੀ ਜੀ, ਮੰਤਰੀ ਜੀ ਹਰਜੋਤ ਸਿੰਘ ਬੈਂਸ ਜੀ।
ਜੀ ਸਪੀਕਰ ਸਾਹਿਬ, ਅ, ਸਰ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਸਿੱਧਪੁਰ ਕਾਲਜ ਹੈ, ਇਸ ਦੇ ਵਿੱਚ ਸਰ ਦਸ ਸੈਂਕਸ਼ਨਡ ਪੋਸਟ ਨੇ, ਜਿਨ੍ਹਾਂ ਦੇ ਵਿੱਚੋਂ ਇਸ ਵਕਤ ਸਰ ਇੱਕ ਅਸਿਸਟੈਂਟ ਪ੍ਰੋਫੈਸਰ ਤੇ ਇੱਕ ਪਾਰਟ ਟਾਈਮ ਲੈਕਚਰਰ, ਦੋਨੋਂ ਸਰ ਉੱਥੇ ਉਹਨਾਂ ਦੀ ਕਲਸਟਰ ਡਿਊਟੀ ਲੱਗੀ ਹੋਈ ਹੈ। ਕੁੱਲ ਕਾਲਜ ਦੇ ਵਿੱਚ ਸਰ ਕਮਰਸ ਵੀ ਸ਼ੁਰੂ ਕੀਤੀ ਗਈ ਸੀ, ਕਮਰਸ ਦਾ ਇੱਕ ਵੀ ਵਿਦਿਆਰਥੀ ਨਹੀਂ ਹੈ। ਕੁੱਲ ਸਰ ਇਹਦੇ ਵਿੱਚ ਉੱਨੀ ਬੱਚੇ ਨੇ, ਜਿਹਦੇ ਵਿੱਚੋਂ ਪਹਿਲੇ ਸਾਲ ਦੇ ਵਿੱਚ ਗਿਆਰਾਂ, ਦੂਜੇ ਸਾਲ ਦੇ ਵਿੱਚ ਵੀ ਪੰਜ ਤੇ ਇਸ ਸਾਲ ਤਿੰਨ, ਕੁੱਲ ਉੱਨੀ ਸਟੂਡੈਂਟਸ ਇੱਥੇ ਪੜ੍ਹਦੇ ਨੇ। ਪਰ ਇਸ ਦੇ ਬਾਵਜੂਦ ਕਿਉਂਕਿ ਆਲਰੇਡੀ ਇਨਵੈਸਟਮੈਂਟ ਕੀਤੀ ਜਾ ਚੁੱਕੀ ਹੈ, ਅੱਠ ਏਕੜ ਦਾ ਕੈਂਪਸ ਹੈ ਸਰ, ਛੇ ਸੌ ਬਾਰਾਂ ਅਸਿਸਟੈਂਟ ਪ੍ਰੋਫੈਸਰਸ ਦੀ ਪੋਸਟ ਜਿਹੜੀ ਹੈ ਉਹ ਪੀਪੀਐਸਸੀ ਦੇ ਡੋਮੇਨ 'ਚ ਜਾ ਚੁੱਕੀਆਂ ਨੇ। ਬਹੁਤ ਜਲਦੀ ਉਹ ਭਰਤੀ ਜਿਹੜੀ ਹੈ ਆ ਜਾਊਗੀ ਤੇ ਉਸ ਤੋਂ ਬਾਅਦ ਆਪਾਂ ਪ੍ਰੋਫੈਸਰਸ ਭੇਜਾਂਗੇ। Thank you.